ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਮੇਰੇ YouTube channel Navdeep Singh Ludhianvi ਉੱਤੇ। ਅੱਜ ਹੈ ਜੀ 44ਵਾਂ ਦਿਨ, 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਦਸਤਾਰ ਸਜਾ ਕੇ ਦਿਖਾਉਣ ਦਾ ਅਤੇ ਤੁਹਾਨੂੰ ਸਿਖਾਉਣ ਦਾ। ਅੱਜ ਤੁਹਾਨੂੰ ਅਸੀਂ ਡੇਲੀ ਰੂਟੀਨ 'ਚ ਬੰਨ੍ਹਣ ਵਾਲਾ ਇੱਕ ਪਰਨਾ ਲੈ ਕੇ ਆਏ ਹਾਂ। ਦੇਖੋ, ਬੰਨ੍ਹ ਤਾਂ ਤੁਸੀਂ Wattan wala parna ਵੀ ਸਕਦੇ ਹੋ, ਸਿੰਪਲ ਜਾਂ ਮੋਰਨੀ ਸਟਾਈਲ ਪਰਨਾ ਵੀ ਬੰਨ੍ਹ ਸਕਦੇ ਹੋ, ਬਟ ਅਸੀਂ ਇੱਕ ਅਲੱਗ ਤਰੀਕੇ ਦਾ ਪਰਨਾ ਲੈ ਕੇ ਆਏ ਹਾਂ ਤੁਹਾਡੇ ਲਈ, ਜਿਹੜਾ ਮੈਂ ਕਾਫੀ ਟਾਈਮ ਪਹਿਲਾਂ ਸਜਾਉਂਦਾ ਹੁੰਦਾ ਸੀਗਾ, ਬਟ ਇਹਦੀ ਕਦੀ ਮੈਂ ਲੱਗਦਾ ਨਹੀਂ ਮੈਂ ਕਦੀ ਵੀਡੀਓ ਪਾਈ ਆ। ਤੇ ਦੇਖ ਲਓ, 3.5 ਮੀਟਰ ਦਾ ਪਰਨਾ ਹੈ ਡੱਬੀ ਵਾਲਾ, ਜਿਹਨੂੰ ਮੈਂ ਸਜਾ ਕੇ ਦਿਖਾਊਂਗਾ। ਧਾਗੇ ਵਾਲਾ ਹਿੱਸਾ ਉੱਪਰ ਰੱਖ ਲੈਣਾ ਤੁਸੀਂ, ਖੱਬੇ ਪਾਸੇ ਕੰਨੀ ਰੱਖ ਲੈਣੀ ਹੈ ਤੇ ਦੇਖ ਲੈਣਾ ਧਾਗੇ ਵਾਲੇ ਹਿੱਸੇ ਨੂੰ ਸੱਜੇ ਪਾਸੇ ਜੀ ਅੰਦਰ ਨੂੰ ਫੋਲਡ ਕਰ ਦੇਣਾ ਹੈ ਤੇ ਇਸ ਤਰੀਕੇ ਨਾਲ ਇਹਨੂੰ ਕੋਰਨਰ ਜਿਹਾ ਬਣਾ ਕੇ ਸਿਰ ਦੇ ਪਿੱਛੋਂ ਜੀ ਘੁਮਾ ਕੇ ਅੱਗੇ ਨੂੰ ਲੈਣਾ ਹੈ। ਸੈਂਟਰ 'ਚ ਤੁਸੀਂ ਦੇਖ ਲਿਆ ਸੀ ਜੂੜਾ ਸਾਹਿਬ ਕਰ ਲਿਆ ਤੇ ਨਾਲ ਕੰਘਾ ਸਾਹਿਬ ਰੱਖ ਲਿਆ, ਕੋਈ ਐਕਸਟਰਾ ਬੇਸ ਨਹੀਂ ਬੰਨਿਆ। ਪਿੱਛੋਂ ਜੀ ਸਿਰ ਇੰਨਾ ਘਟਾ ਕੇ ਇਸ ਪੱਲੇ ਨੂੰ ਤੁਸੀਂ ਕੰਨ ਤੱਕ ਲੈ ਕੇ ਜਾਣਾ ਆ। ਦੇਖੋ, ਜਿਹੜੇ ਖੱਬੇ ਪਾਸੇ ਉੱਪਰੋਂ ਆਇਆ ਨਾ, ਕੰਨ ਦੇ ਉੱਪਰੋਂ ਘੁਮਾ ਕੇ ਸੱਜੇ ਪਾਸੇ ਵਾਲੇ ਕੰਨ ਤੱਕ ਲੈ ਕੇ ਜਾਣਾ ਤੁਹਾਨੂੰ, ਠੀਕ ਹੈ। ਇਹਨੂੰ ਫਿਰ ਇਸ ਤਰੀਕੇ ਨਾਲ ਦੱਬ ਦੇਣਾ ਆ ਦੂਜੇ ਪੱਲੇ ਨਾਲ ਘੁਮਾ ਕੇ। ਇੱਕ ਵਾਰੀ ਜਦੋਂ ਦੱਬਿਆ ਗਿਆ ਉਦੋਂ ਉਹਨੂੰ ਛੱਡ ਦੇਣਾ ਆ। ਫਿਰ ਤੁਸੀਂ ਕੀ ਕਰਨਾ, ਇਸ ਜਗ੍ਹਾ ਤੇ ਧਿਆਨ ਨਾਲ ਉੱਪਰਲੇ ਪਾਸਿਓਂ ਲੜ ਨੂੰ ਖਿੱਚ ਕੇ ਉੱਪਰ ਫੋਲਡ ਕਰ ਦੇਣਾ, ਕੋਈ ਵੀ ਲੜ ਨੀਚੇ ਨਾ ਆਵੇ। ਸਿੱਧਾ ਜਿਹਾ ਜਿਹੜਾ ਪੱਲਾ ਬਣਦਾ ਪਿਆ, ਤੁਸੀਂ ਇਹਨੂੰ ਇੱਕ ਵਾਰੀ ਕੰਨ ਦੇ ਉੱਪਰੋਂ ਪਿੰਚ ਕਰਕੇ ਰੱਖ ਦੇਣਾ ਹੈ, ਕਿਉਂਕਿ ਅਸੀਂ ਇਹ ਥੋੜ੍ਹਾ ਜਿਹਾ ਨਾ Dumalla ਸਾਹਿਬ ਵਰਗਾ ਨਾ ਥੋੜ੍ਹਾ ਪਰਨਾ ਸਜਾ ਕੇ ਦਿਖਾਉਣਾ ਤੁਹਾਨੂੰ, ਮਤਲਬ ਕਿ ਬਿਨਾਂ ਬੁੰਗਾ ਸਾਹਿਬ ਤੋਂ। ਦੇਖੋ, ਕੰਨ ਦੇ ਉੱਪਰ ਅਸੀਂ ਪਹਿਲਾ ਪੱਲਾ ਰੱਖਿਆ, ਪਿੱਛੋਂ ਜੀ ਘੁਮਾ ਕੇ ਜਿੱਦਾਂ ਤੁਹਾਨੂੰ ਦਿਖਾਇਆ ਜਾ ਰਿਹਾ, ਜ਼ਿਆਦਾ ਨੀਵਾਂ ਨਹੀਂ ਲੈ ਕੇ ਜਾਣਾ ਇਹਨੂੰ। ਤੇ ਜਿੱਦਾਂ ਹੁਣ ਨਾਲ ਨਾਲ ਪੂਣੀ ਵੀ ਕਰਾਂਗੇ। ਦੇਖੋ, ਦੋਨੋਂ ਪੱਲੇ ਆਪਾਂ ਉੱਪਰ ਨੂੰ ਚੱਕਣੇ ਆ। ਪਹਿਲਾਂ ਉੱਪਰ ਇੱਕ ਪੱਲਾ ਚੱਕਿਆ ਤੇ ਫਿਰ ਦੋਨੋਂ ਪੱਲੇ ਇਕੱਠੇ ਕਰਕੇ ਉਹਨਾਂ ਦੋਨਾਂ ਨੂੰ ਅੰਦਰ ਨੂੰ ਫੋਲਡ ਕਰਤਾ ਹੋਇਆ ਆਪਾਂ ਤੇ ਕੰਨ ਢੱਕ ਲੈਣਾ। ਫਿਰ ਦੇਖੋ, ਦੋਨੋਂ ਕੰਨ ਬਰਾਬਰ ਢੱਕਣੇ ਆ ਤੇ ਢੱਕਣੇ ਪੂਰੇ ਪੂਰੇ ਆ। ਇਹਨਾਂ ਨਾਲ ਗ੍ਰਿਪ ਆ ਜਿਹੜੀ ਉਹ ਜ਼ਿਆਦਾ ਟਾਈਟ ਬਣਦੀ ਹੁੰਦੀ ਆਪਣੀ। ਜੇ ਅਸੀਂ ਕੰਨ ਅੱਧੇ ਢੱਕੀਏ ਤਾਂ ਕਈ ਵਾਰ ਸਾਡੇ ਕੰਨ ਨਾ ਛਿੱਲ ਹੋਣੇ ਸ਼ੁਰੂ ਹੋ ਜਾਂਦੇ ਆ, ਇਸ ਲਈ ਇਸ ਚੀਜ਼ ਦਾ ਧਿਆਨ ਰੱਖਣਾ, ਦੋਨੋਂ ਕੰਨ ਤੁਸੀਂ ਬਰਾਬਰ ਢੱਕਣੇ ਨੇ। ਇਸ ਤਰੀਕੇ ਨਾਲ ਇਸ ਲੜ ਨੂੰ ਘੁਮਾ ਕੇ ਰੱਖ ਦੇਣਾ ਆ। ਹੁਣ ਜਿਹੜਾ ਪਿੱਛੋਂ ਜੀ ਇਹ ਉੱਪਰੋਂ ਲੜ ਲੈ ਕੇ ਆਉਣਾ, ਦੇਖੋ ਮੈਂ ਤੁਹਾਨੂੰ ਦਿਖਾਉਣਾ ਉੱਪਰਲੀ ਸਾਈਡ ਤੋਂ। ਪਹਿਲਾਂ ਇਸ ਲੜ ਨੂੰ ਬਣਾ ਕੇ ਦਿਖਾਉਂਦੇ ਹਾਂ ਅਸੀਂ। ਦੋਨੋਂ ਪੱਲੇ ਜਿੱਦਾਂ ਆਪਾਂ ਪੂਣੀ ਕਰਕੇ ਬਣਾਉਂਦੇ ਹੁੰਦੇ ਨਾ, ਦੋਨੋਂ ਪੱਲੇ ਉੱਪਰ ਪੱਲੇ ਇਕੱਠੇ ਕਰ ਲਏ, ਫਿਰ ਪਿੱਛੋਂ ਜੀ ਪਿੰਚ ਕੀਤਾ ਇਸ ਜਗ੍ਹਾ ਤੋਂ, ਪਿੱਛੋਂ ਜੀ ਸਿੱਧਾ ਲੜ ਲੈ ਕੇ ਆਉਣਾ ਥੋੜ੍ਹਾ ਉੱਪਰੋਂ ਤੇ ਫਿਰ ਨੀਚੇ ਜੀ ਮੱਥੇ ਦੇ ਕੋਲੋਂ ਘੁਮਾ ਦੇਣਾ ਹੈ। ਇਹਦੇ ਵਿੱਚ ਤੁਸੀਂ ਥੋੜ੍ਹੇ ਜਿਹੇ ਵੱਟ ਪਾ ਲੈਣੇ ਨੇ। ਮੈਂ ਤੁਹਾਨੂੰ ਸਮਝਾਉਣ ਲਈ ਪੂਰੀ ਬਾਰੀਕੀ ਨਾਲ ਹਰ ਇੱਕ ਚੀਜ਼ ਸਮਝਾ ਰਿਹਾ, ਨਹੀਂ ਤਾਂ ਬੰਨ੍ਹਣ ਨੂੰ ਇਹ 1.5 ਜਾਂ 2 ਮਿੰਟ ਲੱਗਣੇ ਚਾਹੀਦੇ ਬੰਦੇ ਨੂੰ ਨੋਰਮਲੀ। ਤੇ ਇਸ ਤਰੀਕੇ ਨਾਲ ਤੁਸੀਂ ਚੰਨ ਬਣਾ ਲੈਣਾ ਹੈ ਤੇ ਹਰ ਇੱਕ ਹਿੱਸੇ ਤੋਂ ਚੰਗੀ ਤਰ੍ਹਾਂ ਵੱਟ ਪਾ ਕੇ ਰੱਖ ਲੈਣੇ ਨੇ। ਮੈਂ ਪਰਫੈਕਟ ਸ਼ੇਪ ਦੇ ਵਿੱਚ ਤੇ ਸਟੈਪ ਬਾਏ ਸਟੈਪ ਤੁਹਾਨੂੰ ਇਸ ਲਈ ਦੱਸ ਰਿਹਾ ਕਿ ਤੁਹਾਨੂੰ ਸਮਝ ਆ ਜਾਵੇ, ਮੈਂ ਤੁਹਾਨੂੰ ਸਿਖਾ ਰਿਹਾ, ਇਸ ਲਈ ਮੈਨੂੰ ਥੋੜ੍ਹਾ ਟਾਈਮ ਲੱਗੂਗਾ। 5 ਮਿੰਟ ਦੀ ਵੀਡੀਓ ਮੈਂ ਖਿੱਚ ਧੂ ਕੇ ਕਰਤੀ ਹੈ ਇਹ, ਬਟ ਨਹੀਂ ਤਾਂ ਸਜਾ ਕੇ ਦਿਖਾਉਣਾ ਹੁੰਦਾ ਇਕੱਲਾ ਤਾਂ ਮੈਂ ਤੁਹਾਨੂੰ 2-2.5 ਮਿੰਟ ਦੇ ਵਿੱਚ ਇਹ ਬੰਨ੍ਹ ਕੇ ਦਿਖਾ ਦੇਣਾ ਸੀਗਾ ਸਾਰਾ। ਠੀਕ ਹੈ ਮੇਰੇ ਵੀਰੋ, ਹੁਣ ਤੁਸੀਂ ਕੀ ਕਰਨਾ ਆ, ਇਹਨੂੰ ਦੋਨਾਂ ਪੱਲਿਆਂ ਨੂੰ ਚੰਗੀ ਤਰ੍ਹਾਂ ਇਕੱਠਾ ਕਰਕੇ ਨੀਚੇ ਵਾਲੇ ਹਿੱਸੇ 'ਤੇ ਇੱਦਾਂ ਪੱਲਾ ਖਿੱਚ ਕੇ ਦੋਨੋਂ ਪੱਲੇ ਬਰਾਬਰ ਕਰਕੇ ਇਸ ਲੜ ਨੂੰ ਪਿੱਛੋਂ ਹੀ ਥੋੜ੍ਹਾ ਨੀਵਾਂ ਲੈ ਕੇ ਆਉਣਾ ਹੈ ਤੇ ਇਸ ਤਰੀਕੇ ਨਾਲ ਤੁਸੀਂ ਦੇਖ ਲਓ ਪਹਿਲੇ ਲਾਏ ਲੜ ਨਾਲੋਂ ਥੋੜ੍ਹਾ ਉੱਚਾ ਲੈ ਕੇ ਜਾਣਾ ਹੈ। ਇਹਦੇ ਵਿੱਚ ਨਾ ਵੱਟ ਜ਼ਰੂਰ ਪਾਣੇ ਆ ਤੁਸੀਂ, ਇਹਨਾਂ ਤੁਹਾਡੇ ਲੜਾਂ ਦੀ ਜਿਹੜੀ ਨਾ ਗੁਲਾਈ ਜ਼ਿਆਦਾ ਵੱਧ ਜੂਗੀ ਉੱਪਰ ਨੂੰ, ਲੜ ਉੱਪਰ ਨੂੰ ਮੱਥੇ ਵੱਲ ਨੂੰ ਜਾਣਗੇ। ਜਿੱਦਾਂ ਸੱਜੇ ਪਾਸਿਓਂ ਜਿੱਥੋਂ ਜੀ ਆ ਰਿਹਾ ਨਾ, ਲਗਭਗ ਖੱਬੇ ਪਾਸੇ ਵੀ ਉੱਥੇ ਹੀ ਜਾਣੇ ਚਾਹੀਦੇ ਆ ਲੜ ਤੁਹਾਡੇ ਇਹ।
ਤੇ ਐਦਾਂ ਹੀ ਤੁਸੀਂ ਵੱਟ ਪਾ ਕੇ ਇਹਨਾਂ ਸਾਰੇ ਵੱਟਾਂ ਨੂੰ ਇੱਕ ਜਗ੍ਹਾ ਤੇ ਇਕੱਠੇ ਕਰਨਾ ਹੈ। ਇਕੱਠੇ ਕਰਕੇ ਇੱਕੋ ਜਗ੍ਹਾ ਦੇ ਉੱਤੇ ਪਿੰਚ ਕਰਕੇ ਰੱਖ ਲੈਣਾ ਹੈ। ਦੇਖ ਲੈਣਾ ਦੋਨਾਂ ਸਾਈਡਾਂ ਤੋਂ ਗੋਲਾਈ ਦੇ ਵਿੱਚ ਹੋਵੇ ਤੇ ਇਹਦੇ ਨਾਲ ਨਾ ਪਰਨਾ ਥੋੜ੍ਹਾ ਹੈਵੀ ਲੱਗਣਾ ਸ਼ੁਰੂ ਹੋ ਜਾਂਦਾ ਜਦੋਂ ਇਸ ਤਰੀਕੇ ਨਾਲ ਆਪਾਂ ਪਰਨਾ ਸਜਾਉਂਦੇ ਹਾਂ ਨਾ। ਜਦੋਂ ਥੋੜ੍ਹਾ ਜਿਹਾ ਛੋਟਾ ਸਜਾਉਂਦੇ ਦੂਜੇ ਤਰੀਕੇ ਨਾਲ ਜਾਂ ਮੋੜਨੀ ਜਾਂ ਵਟਾਂ ਵਾਲੀ ਸ਼ੇਪ ਦੇ ਵਿੱਚ, ਉਹਦੇ ਨਾਲ ਪਰਨੇ ਦਾ ਸਾਈਜ਼ ਨਾ ਥੋੜ੍ਹਾ ਘੱਟ ਲੱਗਦਾ ਦੇਖਣ ਨੂੰ। ਤੇ ਐਦਾਂ ਜਦੋਂ ਤੁਸੀਂ ਸਜਾਓਗੇ ਸਾਈਡਾਂ ਨੂੰ ਜ਼ਿਆਦਾ ਫੁੱਲ ਜਾਂਦਾ ਪਰਨਾ ਤੇ ਉਹ ਬੜਾ ਵਧੀਆ ਲੱਗਦਾ ਆ। ਤੇ ਇਸ ਜਗ੍ਹਾ ਤੋਂ ਵੀ ਤੁਸੀਂ ਇਹਦੀ ਵੀ ਉਸੇ ਤਰੀਕੇ ਨਾਲ ਪੂਣੀ ਜਿਹੀ ਕਰ ਲੈਣੀ ਹੈ, ਨੀਚੇ ਦੀ ਟਾਈਟ ਹਿੱਸਾ ਖਿੱਚ ਕੇ ਉੱਪਰ ਦੋਨੋਂ ਪੱਲੇ ਬਰਾਬਰ ਕਰਕੇ ਤੇ ਪਿੱਛੋਂ ਜੀ ਥੋੜ੍ਹਾ ਨੀਵਾਂ ਲੈ ਕੇ ਆਉਣਾ ਇਸ ਲੜ ਨੂੰ। ਪਿੱਛੇ ਤਿੰਨ ਲੜ ਦਿਖਣਗੇ ਉੱਪਰਲੇ ਪਾਸੇ ਤੁਹਾਨੂੰ। ਤੇ ਦੇਖੋ ਮੈਂ ਕਿੱਥੇ ਲੈ ਗਿਆ ਨਾ ਲੜ ਨੂੰ ਗੋਲਾਈ ਦੀ ਸ਼ੇਪ ਦੇ ਵਿੱਚ, ਤੇ ਸੱਜੇ ਪਾਸੇ ਥੋੜ੍ਹਾ ਉੱਪਰੋਂ ਫੋਲਡ ਕਰ ਦੇਣਾ ਤੇ ਇਹਦੇ ਵੀ ਦੋ ਤਿੰਨ ਵੱਟ ਬਣਾਉਣੇ ਆ। ਤੇ ਇਸ ਤਰੀਕੇ ਨਾਲ ਹੱਥ ਰੱਖ ਕੇ ਇਹਨੂੰ ਗੋਲਾਈ ਦੇ ਵਿੱਚ ਲੈ ਕੇ ਆਉਣਾ ਥੱਲੇ ਨੂੰ, ਜਿੱਦਾਂ ਅਸੀਂ Dumalla ਸਾਹਿਬ ਦੇ ਲੜ ਨਹੀਂ ਲਾਉਂਦੇ ਹੁੰਦੇ, ਉਸੇ ਤਰੀਕੇ ਨਾਲ ਇਹਨੂੰ ਵੀ ਲਾਉਣਾ ਹੈ। ਸਾਰੇ ਵੱਟ ਤੁਸੀਂ ਇੱਕੋ ਜਗ੍ਹਾ ਤੇ ਇਕੱਠੇ ਜਿਹੇ ਕਰ ਦੇਣੇ ਆ। ਇੱਕ ਤਰ੍ਹਾਂ ਤੁਸੀਂ ਕੰਨ ਦੇ ਉੱਪਰ ਉੱਪਰੋਂ ਲੈ ਕੇ ਜਾਣੇ ਸਾਰੇ ਲੜ। ਆਹ ਦੇਖੋ ਆਪਣਾ ਪਰਨਾ ਤਿਆਰ ਆ, ਦੇਖੋ ਕਿੰਨਾ ਸੋਹਣਾ ਲੱਗ ਰਿਹਾ ਨਾ ਇਹ। ਤੇ ਇਹ ਹੈ ਇੱਕ ਨਵੇਂ ਸਟਾਈਲ ਦਾ। ਤੁਸੀਂ ਵੈਸੇ ਵੀ ਡਿਮਾਂਡ ਕਰ ਰਹੇ ਸੀਗੇ ਮੈਂ ਵਿੱਚ ਵਿੱਚ ਪਰਨਿਆਂ ਦੀਆਂ ਜਾਂ ਡੇਲੀ ਰੂਟੀਨ 'ਚ ਬੰਨ੍ਹਣ ਵਾਲੇ ਪਰਨਿਆਂ ਦੀਆਂ ਵੀਡੀਓ ਪੋਸਟ ਕਰਾਂ, ਤੇ ਇਸ ਤਰੀਕੇ ਨਾਲ ਮੈਂ ਤੁਹਾਨੂੰ ਵੀਡੀਓ ਪਰਨੇ ਦੀ ਵੀ ਦੇ ਰਿਹਾ ਹਰ ਤਰੀਕੇ ਦੀਆਂ। ਤੇ ਇਸ ਬਾਕੀ ਬਾਜ਼ੇ ਪੱਲੇ ਨੂੰ ਤੁਸੀਂ ਅੰਦਰ ਫਿਕਸ ਕਰ ਦੇਣਾ ਹੈ ਤੇ ਉੱਪਰੋਂ ਸਿਰ ਤਾਂ ਅਸੀਂ ਪਹਿਲਾਂ ਹੀ ਢਕਿਆ ਹੋਇਆ। ਦੋਨਾਂ ਸਾਈਡਾਂ ਤੋਂ ਸ਼ੇਪ ਨੂੰ ਸਹੀ ਕਰਨਾ ਹੈ, ਬਰਾਬਰ ਬਾਹਰ ਆਵੇ ਤੇ ਵੱਟ ਜਿਹੜੇ ਤੁਹਾਡੇ ਇੱਕੋ ਜਗ੍ਹਾ ਤੇ ਖਤਮ ਹੋਣ ਦੋਨਾਂ ਪਾਸੇ। ਇਸ ਜਗ੍ਹਾ ਤੇ ਤੁਸੀਂ ਵੱਟ ਵਧਾ ਵੀ ਸਕਦੇ ਹੋ ਲੜਾਂ ਨੂੰ ਨੀਚੇ ਖਿੱਚ ਕੇ, ਫਿਰ ਦੁਬਾਰਾ ਉੱਪਰ ਨੂੰ ਕਰਕੇ, ਜਿੱਦਾਂ ਤੁਹਾਨੂੰ ਦਿਖਾ ਰਿਹਾ ਨਾ ਮੈਂ ਵੀਡੀਓ 'ਚ। ਤੇ ਬਾਕੀ ਇਹ ਤਾਂ ਸੀਗਾ ਕਿ ਜਿਹੜੀਆਂ ਚੀਜ਼ਾਂ ਤੁਸੀਂ ਕਰ ਸਕਦੇ ਹੋ ਆਰਾਮ ਨਾਲ। ਤੇ ਇੱਕ ਚੀਜ਼ ਹੋਰ ਕੰਪਲੀਟ ਹੋ ਗਈ ਆਪਣੀ ਕਿ ਅੱਜ ਤੁਹਾਨੂੰ ਇੱਕ ਨਵੇਂ ਸਟਾਈਲ ਦਾ ਅਸੀਂ ਪਰਨਾ ਵੀ ਸਜਾ ਕੇ ਦਿਖਾਤਾ ਹੋਇਆ। ਦੇਖੋ ਮੇਰੇ ਵੀਰੋ, ਜੇ ਵੀਡੀਓ ਤੁਹਾਨੂੰ ਵਧੀਆ ਲੱਗਦੀ ਹੈ ਤੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਦਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤੇ ਕਿਉਂਕਿ ਅਸੀਂ 75 ਦਿਨ ਲਗਾਤਾਰ ਤੁਹਾਨੂੰ ਰੋਜ਼ ਨਵੇਂ ਸਟਾਈਲ ਦੀ ਕੁਝ ਨਾ ਕੁਝ ਸਿਖਾਉਂਦੇ ਰਵਾਂਗੇ। ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੇ ਤੁਹਾਨੂੰ ਕੁਝ ਸਿੱਖਣ ਨੂੰ ਮਿਲਿਆ ਹੋਵੇ ਜਾਂ ਕੋਈ ਕਮੀ ਪੇਸ਼ੀ ਰਹਿ ਗਈ ਹੋਵੇ, ਜੇ ਕੋਈ ਸੁਜੈਸ਼ਨ ਦੇਣਾ ਚਾਹੁੰਦੇ ਹੋ, ਜੇ ਤੁਹਾਨੂੰ ਕਿਸੇ ਤਰੀਕੇ ਦਾ ਟਿਊਟੋਰੀਅਲ ਚਾਹੀਦਾ ਹੋਵੇ। ਤੇ ਹਰ ਇੱਕ ਹਿੱਸੇ ਤੋਂ ਸਿਲਾਈ ਨਾਲ ਚੰਗੀ ਤਰ੍ਹਾਂ ਪਰਨੇ ਨੂੰ ਸਹੀ ਕਰ ਲੈਣਾ ਹੈ ਤੇ ਹੱਥ ਫੇਰ ਕੇ ਦੇਖ ਲੈਣਾ ਪਿੱਛੋਂ ਵੀ ਸਾਰੇ ਲੜ ਜਿਹੜੇ ਆ ਸਹੀ ਨੇ, ਉੱਪਰੋਂ ਬਰਾਬਰ ਨੇ, ਉੱਪਰੋਂ ਵੀ ਸਾਰੇ ਲੜ ਬਰਾਬਰ ਕਰ ਲੈਣੇ ਆ ਤੁਸੀਂ। ਵੈਸੇ ਤਾਂ ਮੈਂ ਉੱਪਰੋਂ ਦੇਖਿਆ ਨਹੀਂ, ਬਟ ਐਸਟੀਮੇਟ ਦੇ ਹਿਸਾਬ ਨਾਲ ਤੁਸੀਂ ਕਰ ਸਕਦੇ ਹੋ। ਜੇ ਜ਼ਿਆਦਾ ਟਾਈਮ ਆ ਤਾਂ ਹਮੇਸ਼ਾ ਫਿਰ ਦਸਤਾਰ ਬੰਨ੍ਹ ਕੇ ਜਾਓ, ਜੇ ਘੱਟ ਟਾਈਮ ਆ ਫਿਰ ਤੁਸੀਂ ਪਰਨਾ ਸਜਾ ਲਓ, ਕੋਈ ਦਿੱਕਤ ਨਹੀਂ ਉਹਦੇ ਵਿੱਚ। ਬਾਕੀ ਕੰਮ ਕਰਨ ਵਾਲੇ ਵੀ ਜ਼ਿਆਦਾਤਰ ਪਰਨਾ ਹੀ ਸਜਾਉਂਦੇ ਨੇ। ਤੇ ਤੁਸੀਂ ਹੁਣ ਹਰ ਇੱਕ ਇਸ ਜਗ੍ਹਾ ਤੋਂ ਪਰਨੇ ਦੀ ਲੁੱਕ ਦੇਖ ਸਕਦੇ ਹੋ, ਫਰੰਟ ਤੋਂ ਦੇਖ ਸਕਦੇ ਹੋ, ਪ੍ਰੋਪਰ ਗੋਲ ਹੈ, ਦੋਨਾਂ ਸਾਈਡਾਂ ਤੋਂ ਦੋਨੋਂ ਲੜ ਬਰਾਬਰ ਨੇ, ਕੰਨ ਦੋਨੋਂ ਬਰਾਬਰ ਢਕੇ ਹੋਏ ਨੇ ਆਪਣੇ, ਗੋਲਾਈ ਦੇ ਵਿੱਚ ਪਰਨਾ ਹੈ ਆਪਣਾ। ਖੱਬੇ ਪਾਸੇ ਵੀ ਦੇਖ ਸਕਦੇ ਹੋ ਪ੍ਰੋਪਰ ਸ਼ੇਪ ਦੇ ਵਿੱਚ ਆ ਤੇ ਪਿੱਛੋਂ ਵੀ ਸਾਰੇ ਲੜ ਸਹੀ ਨੇ। ਬਾਕੀ ਜੇ ਤੁਸੀਂ ਵੀ ਘਰ ਬੈਠੇ ਹਰ ਪ੍ਰਕਾਰ ਦੀਆਂ ਦਸਤਾਰਾਂ ਦੀਆਂ ਵੀਡੀਓ ਦੇਖ ਕੇ ਦਸਤਾਰ ਸਿੱਖਣਾ ਚਾਹੁੰਦੇ ਹੋ ਮੇਰੇ ਵੀਰੋ, ਤਾਂ ਸਾਡੇ ਨਾਲ ਜੁੜੇ ਰਹੋ ਤੇ ਆਪਾਂ ਰੋਜ਼ ਤੁਹਾਡੇ ਲਈ ਨਵੇਂ ਨਵੇਂ ਸਟਾਈਲ ਦੀਆਂ ਦਸਤਾਰਾਂ ਦੀ ਵੀਡੀਓ ਲੈ ਕੇ ਆਉਂਦੇ ਰਵਾਂਗੇ। ਤੇ ਚੈਨਲ ਨੂੰ ਤੁਸੀਂ ਸਬਸਕ੍ਰਾਈਬ ਕਰ ਲੈਣਾ ਤੇ ਬੈਲ ਆਈਕਨ ਨੂੰ ਕਲਿੱਕ ਕਰ ਲਓ। ਨਵੀਆਂ ਵੀਡੀਓ ਡਿਸਕ੍ਰਿਪਸ਼ਨ 'ਚ ਜਾਂ ਤੁਸੀਂ ਆਈ ਬਟਨ ਤੇ ਜਾ ਕੇ ਵੀ ਦੇਖ ਸਕਦੇ ਹੋ। ਕੱਲ੍ਹ ਲੈ ਕੇ ਆਵਾਂਗੇ ਇੱਕ ਹੋਰ ਨਵੇਂ ਸਟਾਈਲ ਦੀ ਦਸਤਾਰ ਦੀ ਵੀਡੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।